ਕਿ ਦੇਖੋ, ਇੱਕ ਸਮਾਂ ਹੁੰਦਾ ਸੀ, ਅੱਜ ਤੋਂ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਇੱਕ ਸਮਾਂ ਹੁੰਦਾ ਸੀ। ਕੀ ਹੁੰਦਾ ਸੀ ਕਿ ਕਿਸੇ ਨੇ ਮੋਟਰਸਾਈਕਲ ਲੈਣਾ ਹੁੰਦਾ, ਕਿਸੇ ਨੇ ਸਕੂਟਰ ਲੈਣਾ ਹੁੰਦਾ, ਪਹਿਲਾਂ ਬੁੱਕ ਕਰਾਉਂਦੇ, ਫਿਰ ਕਿਤੇ ਨੰਬਰ ਆਉਂਦਾ ਸੀ। ਫਿਰ ਅੱਜ ਕੀ ਹੋ ਗਿਆ? ਅੱਜ ਤੁਸੀਂ ਮਾੜਾ ਜਿਹਾ ਆ ਬੈਂਕ ਵਾਲੇ ਵੀਰਾਂ ਨੂੰ, ਫਾਈਨਾਂਸ ਵਾਲੀਆਂ ਕੰਪਨੀਆਂ ਨੂੰ ਫੋਨ ਮਾਰੋ ਤੇ ਤੁਹਾਡੇ ਘਰੇ ਕਾਰ ਵੀ ਆਜੂ, ਤੁਹਾਡੇ ਘਰੇ ਮੋਟਰਸਾਈਕਲ ਵੀ ਆਜੂ, ਜਿਹੜਾ ਕੋਈ ਤੁਹਾਨੂੰ ਚਾਹੀਦਾ ਉਹ ਆਜੂਗਾ। ਕਿਸ਼ਤਾਂ ਮੋੜੋ ਨਾ ਮੋੜੋ, ਇਹ ਤਾਂ ਫਿਰ ਅਗਲੀ ਗੱਲ ਹੈ ਨਾ। ਇੱਕ ਵਾਰੀ ਤਾਂ ਸਾਰਾ ਕੁਝ ਤੁਹਾਡੇ ਘਰੇ ਆ ਜਾਊਗਾ। ਹਾਂਜੀ, ਆਪੇ ਦੇ ਦੇਣਗੇ, ਫਿਰ ਆ ਕੇ ਕਾਰ ਲੈ ਜਾਣਗੇ, ਹੋਰ ਤਾਂ ਕੀ ਗੱਲ ਹੈ? ਹੈ ਜੀ। ਸੋ ਅਗਲੀ ਗੱਲ ਇਹ ਗੱਲ ਹੈ ਕਿ ਹੁਣ ਉਹਨਾਂ ਕਾਰਨ ਗੱਡੀਆਂ ਦੀ ਭਰਮਾਰ ਹੋਈ ਹੈ, ਉਹਨਾਂ ਕਾਰਨ ਮੋਟਰਸਾਈਕਲਾਂ ਦੀ ਭਰਮਾਰ ਹੋਈ ਹੈ, ਤੇ ਉਹਨਾਂ ਦਾ ਘਾਤਕ ਸਮਾਂ, ਉਹਨਾਂ ਦੇ ਘਾਤਕ ਨਤੀਜੇ ਤੁਸੀਂ ਰੋਜ਼ ਸੁਣਦੇ ਹੋ, ਪੜ੍ਹਦੇ ਹੋ, ਹੰਢਾਉਂਦੇ ਹੋ ਕਿ ਚਾਰ ਜਿਹੜਾ ਦਸ ਸਾਲ ਦਾ ਬੱਚਾ ਮੋਟਰਸਾਈਕਲ ਚਲਾਉਂਦਾ ਸੀ, ਜਾ ਕੇ ਠੋਕਿਆ, ਡਿੱਗ ਪਿਆ, ਮਰ ਗਿਆ। ਇੱਕ ਅਣਜਾਣ ਬੰਦਾ ਮੋਟਰਸਾਈਕਲ ਚਲਾਉਂਦਾ ਸੀ, ਇੱਕ ਅਣਜਾਣ ਬੰਦਾ ਕਾਰ ਚਲਾਉਂਦਾ ਸੀ ਤੇ ਬੈਠ ਬੈਠੀਆਂ ਸੱਤ ਦਸ ਸਵਾਰੀਆਂ ਨੂੰ ਲੈ ਕੇ ਨਹਿਰ 'ਚ ਵੜ ਗਿਆ। ਇਹ ਸਾਰੇ ਵਰਤਾਰੇ ਜਿਹੜੇ ਆ, ਇਹ ਉਸੇ ਕਰਕੇ ਹੋਏ ਆ। ਪਰ ਸਾਡੇ ਨਾਲੋਂ ਬਾਹਰਲੇ ਦੇਸ਼ਾਂ ਦੇ ਵਿੱਚ ਗੋਬਿੰਦ ਜੀ ਬੈਠੇ ਨੇ, ਮੈਨੂੰ ਦੱਸਦੇ ਸੀ ਕਿ ਕਹਿੰਦੇ ਉੱਥੇ ਜੇ ਡਰਾਈਵਿੰਗ ਲਾਇਸੈਂਸ ਬਣਾਉਣਾ ਹੋਵੇ ਨਾ, ਤੇ ਕਿੰਨੇ ਪ੍ਰਕਾਰ ਦੀ ਪ੍ਰਕਿਰਿਆ ਹੈ ਜਿਹਦੇ ਵਿੱਚ ਦੀ ਨਿਕਲਣਾ ਪੈਂਦਾ ਹੈ, ਫਿਰ ਜਾ ਕੇ ਕਿਤੇ ਡਰਾਈਵਿੰਗ ਲਾਇਸੈਂਸ ਬਣਦਾ ਤੇ ਫਿਰ ਗੱਡੀ ਚਲਾਉਂਦੇ ਆ। ਤੇ ਸਾਡੇ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ। ਬੰਦਾ ਤਾਂ ਵਿਚਾਰਾ ਘਰੇ ਬੈਠਾ ਹੁੰਦਾ, ਡਰਾਈਵਿੰਗ ਲਾਇਸੈਂਸ ਕੋਲੇ ਹੁੰਦਾ। ਮੇਰੇ ਵਰਗੇ ਨੂੰ ਗੇਅਰ ਨਹੀਂ ਪਾਉਣਾ ਹੁੰਦਾ ਵੀ ਕਿੰਨੇ ਪਾਉਣੇ ਆ, ਕੋਈ ਪੁੱਠਾ ਹੀ ਲਾ ਪੈਂਦਾ ਤਾਂ ਵਿੱਚ ਠੋਕਦੇ ਆ। ਤਾਂ ਉਸ ਤਰ੍ਹਾਂ ਦੀ ਕਵਿਤਾ ਸੁਣਿਓ ਕਿ ਸੜਕ ਹਾਦਸੇ ਕਰਨ ਰੰਡੀਆਂ, ਸੜਕ ਹਾਦਸੇ ਕਰਨ ਰੰਡੀਆਂ ਨਿੱਤ ਮੁਟਿਆਰਾਂ ਨੂੰ, ਉਸ ਤਰ੍ਹਾਂ ਦੇ ਬੋਲ ਹੇ ਇੰਜ ਸਰ।
ਹੋ ਵੱਧ ਗਈ ਬਹੁਤ ਆਬਾਦੀ, ਧਰਤੀ ਦੁੱਖੜੇ ਜਰਦੀ ਐ। ਸਭ ਟਾਪ ਗੇਅਰ ਵਿੱਚ ਫਿਰਦੇ, ਤੱਕ ਕੇ ਹੌਕੇ ਭਰਦੀ ਐ। ਸਭ ਟਾਪ ਗੇਅਰ ਵਿੱਚ ਫਿਰਦੇ, ਤੱਕ ਕੇ ਹੌਕੇ ਭਰਦੀ ਐ।
ਨਹੀਂ ਸੰਜਮ ਨਾਲ ਚਲਾਉਂਦੇ, ਨਹੀਂ ਸੰਜਮ ਨਾਲ ਚਲਾਉਂਦੇ ਯਾਰੋ ਮੋਟਰ ਕਾਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮੁਟਿਆਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮੁਟਿਆਰਾਂ ਨੂੰ।
ਹੋ ਬਣ ਨਸ਼ਿਆਂ ਦੇ ਆਦੀ, ਬਣ ਨਸ਼ਿਆਂ ਦੇ ਆਦੀ, ਗੇਅਰ ਕਲੋਟੇ ਪਾਉਂਦੇ ਨੇ। ਲਾ ਕੇ ਟੇਪ ਗੱਡੀ ਦੇ ਅੰਦਰ ਉੱਚੀ ਗਾਣੇ ਗਾਉਂਦੇ ਨੇ। ਲਾ ਟੇਪ ਗੱਡੀ ਦੇ ਅੰਦਰ ਉੱਚੀਆਂ ਹੇਕਾਂ ਲਾਉਂਦੇ ਨੇ।
ਨਾ ਦਿਸਣ ਟੋਏ ਟਿੱਬੇ, ਨਾ ਦਿਸਣ ਟੋਏ ਟਿੱਬੇ ਵੱਡਿਆਂ ਸਰਦਾਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਅੱਛਾ, ਹਾਂ,
ਆ ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਗੱਡੀ ਲੱਦ ਲੋੜ ਤੋਂ ਜ਼ਿਆਦਾ ਦਿਨ ਤੇ ਰਾਤ ਚਲਾਉਂਦੇ ਨੇ। ਆਉਂਦੀ ਨੀਂਦ ਸਟੇਰਿੰਗ ਉੱਤੇ, ਆਉਂਦੀ ਨੀਂਦ ਸਟੇਰਿੰਗ ਉੱਤੇ ਭੈੜੀ ਟੱਕਰ ਲਾਉਂਦੇ ਨੇ।
ਹਾਂ,
ਆਉਂਦੀ ਨੀਂਦ ਸਟੇਰਿੰਗ ਉੱਤੇ ਭੈੜੀ ਟੱਕਰ ਲਾਉਂਦੇ ਨੇ।
ਉਹ ਰੱਖੀਏ ਜੇਬ ਵਿੱਚ ਪਾ ਕੇ, ਹਾਂ ਰੱਖੀਏ ਜੇਬ ਵਿੱਚ ਪਾ ਕੇ ਕਹਿੰਦੇ ਥਾਣੇਦਾਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਅੱਛਾ, ਉਹ ਬੱਲੇ,
ਆ ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਆ ਆਉਣ ਜਾਣ ਦੀ ਖਾਤਰ ਸਾਧਨ ਵਾਧੂ ਫਿਰਦੇ ਨੇ। ਆ ਆਉਣ ਜਾਣ ਦੀ ਖਾਤਰ ਸਾਧਨ ਵਾਧੂ ਫਿਰਦੇ ਨੇ। ਸੜਕਾਂ ਹੋ ਗਈਆਂ ਤੰਗ ਖਤਾਨਾ ਵਿੱਚ ਜਾ ਗਿਰਦੇ ਨੇ। ਸੜਕਾਂ ਹੋ ਗਈਆਂ ਤੰਗ ਖਤਾਨਾ ਵਿੱਚ ਜਾ ਗਿਰਦੇ ਨੇ।
ਤੁਰਨਾ ਲੱਗਦਾ ਨੀ ਚੰਗਾ, ਤੁਰਨਾ ਲੱਗਦਾ ਨੀ ਚੰਗਾ ਘਰ ਦੇ ਨੰਬਰਦਾਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਅੱਛਾ,
ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਉਹ ਮੁੱਠੀ ਦੇ ਵਿੱਚ ਦੁਨੀਆ, ਆ ਮੁੱਠੀ ਦੇ ਵਿੱਚ ਦੁਨੀਆ ਹੇਕਾਂ ਲਾ ਕੇ ਕਹਿੰਦੇ ਨੇ।
ਹਾਂ,
ਕੰਨ ਤੇ ਫੋਨ ਲਗਾ ਕੇ ਗੱਡੀ ਤੋਰਨ ਬੈਂਦੇ ਨੇ। ਆ ਕੰਨ ਤੇ ਫੋਨ ਲਗਾ ਕੇ ਗੱਡੀ ਤੋਰਨ ਬੈਂਦੇ ਨੇ।
ਨਾ ਗੱਲ ਜ਼ਰੂਰਤ ਵਾਲੀ, ਨਾ ਗੱਲ ਜ਼ਰੂਰਤ ਵਾਲੀ ਟੌਰ ਦਿਖਾਉਂਦੇ ਨਾਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਅੱਛਾ,
ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਆ ਆਉਣ ਜਾਣ ਦੀ ਭੁੱਲ ਕੇ ਬੱਤੀ ਲੰਘੋ ਬੋਲਣ ਜੀ। ਰੋਡੇ ਫਾਟਕ ਸੜਕਾਂ ਉੱਤੇ ਜ਼ਿੰਦਗੀ ਰੋਲਣ ਜੀ। ਆ ਰੋਡੇ ਫਾਟਕ ਸੜਕਾਂ ਉੱਤੇ ਜ਼ਿੰਦਗੀ ਰੋਲਣ ਜੀ।
ਉਹ ਆਪ ਮਹਾਰੇ ਭੱਜਦੇ ਹੋ,
ਬੱਲੇ,
ਆਪ ਮਹਾਰੇ ਭੱਜਦੇ ਸੱਬੇ ਤੋੜ ਮਹਾਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ। ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਨਾ ਸਿੱਖਣ ਗੇਰ ਲੰਗਾਉਣੇ, ਨਾ ਸਿੱਖਣ ਗੇਰ ਲਗਾਉਣੇ ਸਟੇਰਿੰਗ ਫੜਦੇ ਨੇ।
ਸਹੀ ਗੱਲ।
ਆ ਭੰਮੇ ਜੈਸੇ ਚਾਲਕ, ਆ ਜਗਤਾਰ ਸਿਆਂ ਜਿਹੇ ਚਾਲਕ ਵਿੱਚ ਰਾਹਾਂ ਦੇ ਖੜਦੇ ਨੇ।
ਉਹ ਔਖੇ ਸੌਖੇ ਅਸੀਂ ਤਾਂ ਕਹਿੰਦੇ ਮਿਲਣਾ ਯਾਰਾਂ ਨੂੰ, ਜਾ ਕੇ ਮਿਲਣਾ ਯਾਰਾਂ ਨੂੰ। ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮਟਿਆਰਾਂ ਨੂੰ।
ਓਏ ਆਖਿਰ ਦੇ ਵਿੱਚ ਅਸੀਂ ਭੰਮਿਆ ਅਰਜ ਹੀ ਕਰਨੀ ਐ, ਆ ਹੌਲੀ ਬੋਲਣ ਚੱਲਣ ਵਾਲੀ ਟੇਕ ਹੀ ਧਰਨੀ ਐ, ਆ ਹੌਲੀ ਬੋਲਣ ਚੱਲਣ ਵਾਲੀ ਟੇਕ ਹੀ ਧਰਨੀ ਐ।
ਉਹ ਇੱਕ ਦੂਜੇ ਦੀ ਰਾਖੀ ਲਾਡੀ ਸਿਆਂ, ਇੱਕ ਦੂਜੇ ਦੀ ਰਾਖੀ ਛੱਡੋ ਹੋਰ ਵਿਚਾਰਾਂ ਨੂੰ, ਛੱਡੋ
ਹਾਂ। ਠੀਕ ਹੈ। ਹੋ ਕਰ ਹੋਰ ਵਿਚਾਰਾਂ ਨੂੰ। ਸੜਕ ਹਾਦਸੇ, ਸੜਕ ਹਾਦਸੇ, ਸੜਕ ਹਾਦਸੇ ਕਰਨ ਰੰਡੀਆਂ ਨਿਤ ਮੁਟਿਆਰਾਂ ਨੂੰ।
ਸੜਕ ਹਾਦਸੇ ਕਰਨ ਰੰਡੀਆਂ ਨਿਤ ਮੁਟਿਆਰਾਂ ਨੂੰ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਹੀ ਸਤਿਕਾਰ।